ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube ਦੇ ਚੈਨਲ Farmer and Crops ਵਿੱਚ। ਮੈਂ ਗੁਰਪ੍ਰੀਤ ਸਿੰਘ MSc agriculture ਅਤੇ ਮੇਰੇ ਨਾਲ ਮੇਰੇ ਸਾਥੀ ਜਸਪ੍ਰੀਤ ਸਿੰਘ MSc agriculture. ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਅਤੇ ਘੰਟੀ ਦਾ ਬਟਨ ਦੱਬ ਦੇਣ ਤਾਂ ਕਿ ਅਗਲੀ ਵੀਡੀਓ ਦੀ ਜਾਣਕਾਰੀ ਸਾਰੇ ਕਿਸਾਨ ਵੀਰਾਂ ਕੋਲੇ ਪਹੁੰਚ ਸਕੇ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਣਕ ਵਿੱਚ ਖਾਦਾਂ ਦੀ ਸੁਚੱਜੀ ਵਰਤੋਂ। ਸੋ ਕਿਸਾਨ ਵੀਰੋ, ਖਾਦਾਂ ਦੀ ਵਰਤੋਂ ਹਮੇਸ਼ਾ ਮਿੱਟੀ ਦੀ ਪਰਖ ਦੇ ਆਧਾਰ ਤੇ ਜਾਂ ਲੋੜ ਅਨੁਸਾਰ ਕਰੋ। ਆਸ-ਪਾਸ ਦੇ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਆਪਾਂ ਖਾਦਾਂ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ, ਕਿਉਂਕਿ ਇਸ ਨਾਲ ਖਰਚਾ ਵੀ ਵੱਧਦਾ ਹੈ ਅਤੇ ਫਸਲ ਦਾ ਨੁਕਸਾਨ ਵੀ ਹੁੰਦਾ ਹੈ। ਕਣਕ ਨੂੰ 50 ਕਿਲੋ ਨਾਈਟ੍ਰੋਜਨ ਤੱਤ ਭਾਵ 110 ਕਿਲੋ ਯੂਰੀਆ ਅਤੇ 25 ਕਿਲੋ ਫਾਸਫੋਰਸ ਤੱਤ ਭਾਵ ਕਿ 55 ਕਿਲੋ DAP ਜਾਂ ਆਪਾਂ ਤਿੰਨ ਗੱਟੇ ਲਗਭਗ ਸੁਪਰ ਫਾਸਫੇਟ ਦੇ ਵੀ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਪੋਟਾਸ਼ ਤੱਤ ਦੀ ਲੋੜ ਵੈਸੇ ਤਾਂ ਆਪਣੀਆਂ ਜ਼ਮੀਨਾਂ ਵਿੱਚ ਨਹੀਂ, ਜੇਕਰ ਕਿਸੇ ਜ਼ਮੀਨ ਵਿੱਚ ਇਸ ਦੀ ਘਾਟ ਆਉਂਦੀ ਹੈ ਤਾਂ ਲਗਭਗ 20 ਕਿਲੋ ਮਿਊਰੇਟ ਆਫ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਓ। ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਅਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਿਆਂ ਵਿੱਚ 40 ਕਿਲੋ ਮਿਊਰੇਟ ਆਫ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਲਓ, ਕਿਉਂਕਿ ਇਹਨਾਂ ਕੁ ਜ਼ਮੀਨਾਂ ਵਿੱਚ ਪੋਟਾਸ਼ ਦੀ ਕਮੀ ਜ਼ਿਆਦਾ ਆਉਂਦੀ ਹੈ। ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜੇਕਰ ਆਪਾਂ 55 ਕਿਲੋ DAP ਪਾਈ ਹੋਵੇ ਤਾਂ 20 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਘੱਟ ਕਰ ਦਿਓ, ਕਿਉਂਕਿ DAP ਵਿੱਚ 18% ਨਾਈਟ੍ਰੋਜਨ ਤੱਤ ਹੁੰਦਾ ਹੈ। ਕਿਸਾਨ ਵੀਰੋ, ਹੁਣ ਗੱਲ ਕਰਦੇ ਹਾਂ ਖਾਦਾਂ ਦੇ ਸਮੇਂ ਅਤੇ ਢੰਗ ਦੀ। ਕਿਸਾਨ ਵੀਰੋ, ਅੱਧੀ ਨਾਈਟ੍ਰੋਜਨ ਅਤੇ ਸਾਰੀ ਦੀ ਸਾਰੀ ਫਾਸਫੋਰਸ ਅਤੇ ਪੋਟਾਸ਼ ਬਿਜਾਈ ਵੇਲੇ ਪੋਰ ਦੇਣੀ ਚਾਹੀਦੀ ਹੈ ਅਤੇ ਬਾਕੀ ਦੀ ਅੱਧੀ ਨਾਈਟ੍ਰੋਜਨ ਪਹਿਲੇ ਪਾਣੀ ਵੇਲੇ ਛਿੱਟੇ ਨਾਲ ਪਾਉਣੀ ਚਾਹੀਦੀ ਹੈ। ਜੇਕਰ ਕਣਕ ਨੂੰ ਨਾਈਟ੍ਰੋਜਨ ਯੂਰੀਆ ਖਾਦ ਰਾਹੀਂ ਦੇਣੀ ਹੋਵੇ ਤਾਂ ਯੂਰੀਆ ਦੀ ਅੱਧੀ ਮਿਕਦਾਰ ਰੌਣੀ ਤੋਂ ਪਹਿਲਾਂ ਜਾਂ ਆਖਰੀ ਵਾਹੀ ਸਮੇਂ ਪਾਓ ਅਤੇ ਦੂਸਰੀ ਕਿਸ਼ਤ ਕਿਸਾਨ ਵੀਰੋ ਪਹਿਲਾਂ ਪਾਣੀ ਲਾਉਣ ਤੋਂ 7 ਦਿਨ ਪਹਿਲਾਂ ਜਾਂ 5 ਦਿਨ ਪਿੱਛੋਂ ਛਿੱਟੇ ਨਾਲ ਪਾਉਣੀ ਚਾਹੀਦੀ ਹੈ। ਕਿਸਾਨ ਵੀਰੋ, ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ ਕਿ ਜਿੱਥੇ ਹਲਕੀਆਂ ਜ਼ਮੀਨਾਂ ਵਿੱਚ ਅੱਧੀ ਨਾਈਟ੍ਰੋਜਨ ਬਿਜਾਈ ਸਮੇਂ ਅਤੇ ਚੌਥਾ ਹਿੱਸਾ ਨਾਈਟ੍ਰੋਜਨ ਪਹਿਲੇ ਪਾਣੀ ਤੋਂ ਬਾਅਦ ਅਤੇ ਬਾਕੀ ਚੌਥਾ ਹਿੱਸਾ ਨਾਈਟ੍ਰੋਜਨ ਖਾਦ ਦਾ ਦੂਸਰੇ ਪਾਣੀ ਤੋਂ ਤੁਰੰਤ ਪਿੱਛੋਂ ਪਾਉਣਾ ਚਾਹੀਦਾ ਹੈ। ਹੁਣ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਕਣਕ ਦੇ ਇੱਕ ਮੁੱਖ ਤੱਤ ਮੈਗਨੀਜ਼ ਦੀ। ਕਿਸਾਨ ਵੀਰੋ, ਮੈਗਨੀਜ਼ ਦੀ ਘਾਟ ਆਮ ਤੌਰ ਤੇ ਰੇਤਲੀਆਂ ਜ਼ਮੀਨਾਂ ਵਿੱਚ ਵੇਖਣ ਨੂੰ ਮਿਲਦੀ ਹੈ। ਕਿਸਾਨ ਵੀਰੋ, ਇਸ ਦੀਆਂ ਨਿਸ਼ਾਨੀਆਂ ਇਹ ਹੈ ਕਿ ਜੋ ਬੂਟੇ ਦੇ ਵਿਚਕਾਰਲੇ ਪੱਤੇ ਦੀਆਂ ਨਾੜੀਆਂ ਹੁੰਦੀਆਂ ਨਾ, ਉੱਥੇ ਹਲਕੇ ਪੀਲੇ ਸਲੇਟੀ ਰੰਗ ਤੋਂ ਗੁਲਾਬੀ ਭੂਰੇ ਰੰਗ ਦੇ ਧੱਬੇ ਪੈ ਜਾਂਦੇ ਆ। ਜਿਹੜੇ ਇਹ ਧੱਬੇ ਹੁੰਦੇ ਆ, ਪੱਤਿਆਂ ਦਾ ਜਿਹੜਾ ਮੁੱਢ ਹੁੰਦਾ, ਉੱਥੋਂ ਦੂਜੇ ਜਾਂ ਤੀਜੇ ਹਿੱਸੇ ਵਿੱਚ ਜ਼ਿਆਦਾ ਦਿਖਾਈ ਦਿੰਦੇ ਆ ਆਪਾਂ ਨੂੰ। ਤੇ ਜਦੋਂ ਇਹਦੀ ਜ਼ਿਆਦਾ ਹੀ ਘਾਟ ਆ ਜਾਂਦੀ ਹੈ ਕਿਸਾਨ ਵੀਰੋ, ਉਦੋਂ ਕਈ ਵਾਰ ਬੂਟੇ ਆਪਣੇ ਸੁੱਕ ਵੀ ਜਾਂਦੇ ਆ। ਸਿੱਟੇ ਨਿਕਲਣ ਸਮੇਂ ਕਿਸਾਨ ਵੀਰੋ, ਇਸ ਦੀਆਂ ਘਾਟ ਦੀਆਂ ਨਿਸ਼ਾਨੀਆਂ ਆਪਾਂ ਨੂੰ ਕਿਸੇ ਵੀ ਪੱਤੇ ਦੇ ਟੀਸੀ ਤੇ ਸਾਫ਼ ਨਜ਼ਰ ਆਉਂਦੀਆਂ। ਮੈਗਨੀਜ਼ ਦੀ ਘਾਟ ਵਾਲੀਆਂ ਜ਼ਮੀਨਾਂ ਵਿੱਚ ਕਿਸਾਨ ਵੀਰੋ ਆਪਾਂ ਨੂੰ 0.5% ਮੈਗਨੀਜ਼ ਸਲਫੇਟ, ਮਤਲਬ 1 ਕਿਲੋ ਮੈਗਨੀਜ਼ ਸਲਫੇਟ 200 ਲੀਟਰ ਪਾਣੀ ਵਿੱਚ ਘੋਲ ਕੇ ਇੱਕ ਛਿੜਕਾਅ ਆਪਾਂ ਨੂੰ ਇਹਦਾ ਪਹਿਲੇ ਪਾਣੀ ਤੋਂ 2-4 ਦਿਨ ਪਹਿਲਾਂ ਅਤੇ ਦੂਜੀ ਅਤੇ ਤੀਜੀ ਸਪਰੇਅ ਇੱਕ ਇੱਕ ਹਫ਼ਤੇ ਦੇ ਫਰਕ ਨਾਲ ਕਰਨੀ ਚਾਹੀਦੀ ਹੈ। ਇੱਕ ਗੱਲ ਦਾ ਹੋਰ ਧਿਆਨ ਰੱਖੋ ਕਿਸਾਨ ਵੀਰੋ, ਰੇਤਲੀਆਂ ਜ਼ਮੀਨਾਂ ਵਿੱਚ ਆਪਾਂ ਨੂੰ ਬਡਾਨਕ ਕਿਸਮਾਂ ਨਹੀਂ ਬੀਜਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਵਿੱਚ ਮੈਗਨੀਜ਼ ਦੀ ਘਾਟ ਜ਼ਿਆਦਾ ਆਉਂਦੀ ਹੈ। ਅਤੇ ਇੱਕ ਗੱਲ ਦਾ ਹੋਰ ਵੀ ਧਿਆਨ ਰੱਖੋ ਕਿਸਾਨ ਵੀਰੋ ਕਿ ਮੈਗਨੀਜ਼ ਸਲਫੇਟ ਦੀ ਹਮੇਸ਼ਾ ਸਪਰੇਅ ਹੀ ਕਰਨੀ ਚਾਹੀਦੀ ਹੈ। ਇਸ ਨੂੰ ਜ਼ਮੀਨ ਵਿੱਚ ਉਹ ਛਿੱਟਾ ਦੇਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਗੰਧਕ ਤੱਤ ਦੀ। ਕਿਸਾਨ ਵੀਰੋ, ਗੰਧਕ ਤੱਤ ਦੀ ਘਾਟ ਵੀ ਆਪਾਂ ਨੂੰ ਰੇਤਲੀਆਂ ਜ਼ਮੀਨਾਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਜਾਂ ਕਿਸਾਨ ਵੀਰੋ ਜਦੋਂ ਕਣਕ ਵਾਧੇ ਤੇ ਹੋਵੇ ਸਰਦੀਆਂ 'ਚ ਅਤੇ ਮੀਂਹ ਲਗਾਤਾਰ ਪੈਂਦੇ ਰਹਿਣ, ਉਸ ਸਮੇਂ ਵੀ ਇਸ ਦੀ ਘਾਟ ਆ ਜਾਂਦੀ ਹੈ। ਇਸ ਦੀ ਨਿਸ਼ਾਨੀ ਇਹ ਹੈ ਕਿਸਾਨ ਵੀਰੋ, ਜਦੋਂ ਕਿ ਬੂਟੇ ਦੇ ਨਵੇਂ ਪੱਤੇ ਹੁੰਦੇ ਆ, ਉਹਨਾਂ ਨੇ ਉੱਪਰਲੀ ਨੋਕ ਨੂੰ ਛੱਡ ਕੇ ਬਾਕੀ ਸਾਰਾ ਪੱਤਾ ਪੀਲਾ ਪੈ ਜਾਵੇ ਅਤੇ ਹੇਠਲੇ ਪੱਤੇ ਹਰੇ ਰਹਿਣ, ਇਹ ਇਸ ਦੀਆਂ ਨਿਸ਼ਾਨੀਆਂ ਹੁੰਦੀਆਂ। ਕਿਸਾਨ ਵੀਰੋ, ਆਪਾਂ ਇਸ ਨੂੰ ਨਾਈਟ੍ਰੋਜਨ ਨਾਲ ਨਹੀਂ ਮਿਲਾਉਣਾ, ਕਿਉਂਕਿ ਕਈ ਕਿਸਾਨ ਵੀਰਾਂ ਨੂੰ ਇਹ ਭੁਲੇਖਾ ਰਹਿ ਜਾਂਦਾ ਕਿ ਇਹ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਹੈ। ਇਹ ਨਹੀਂ ਕਿਸਾਨ ਵੀਰੋ, ਕਿਉਂਕਿ ਨਾਈਟ੍ਰੋਜਨ ਦੀ ਜਦੋਂ ਘਾਟ ਹੁੰਦੀ ਹੈ ਉਸ ਸਮੇਂ ਹੇਠਲੇ ਪੱਤੇ ਪਹਿਲਾਂ ਪੀਲੇ ਪੈਂਦੇ ਹੈ ਅਤੇ ਜਦੋਂ ਗੰਧਕ ਦੀ ਘਾਟ ਹੁੰਦੀ ਹੈ ਉਦੋਂ ਉੱਪਰਲੇ ਪੱਤੇ, ਨਵੇਂ ਪੱਤੇ ਪਹਿਲਾਂ ਪੀਲੇ ਪੈਂਦੇ ਆ। ਕਿਸਾਨ ਵੀਰੋ, ਜਿੱਥੇ ਫਾਸਫੋਰਸ ਤੱਤ ਸਿੰਗਲ ਸੁਪਰ ਫਾਸਫੇਟ ਨਾ ਪਾਇਆ ਹੋਵੇ, ਉੱਥੇ ਆਪਾਂ ਨੂੰ 100 ਕਿਲੋ ਜਿਪਸਮ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਚਾਹੀਦੀ ਹੈ। ਇਸ ਨਾਲ ਗੰਧਕ ਤੱਤ ਦੀ ਘਾਟ ਪੂਰੀ ਹੋ ਜਾਂਦੀ ਹੈ ਅਤੇ ਗੰਧਕ ਦੀ ਘਾਟ ਮਹਿਸੂਸ ਹੋਵੇ ਤਾਂ ਆਪਾਂ ਇਸ ਦੀ ਖੜ੍ਹੀ ਫਸਲ ਵਿੱਚ ਵੀ ਵਰਤੋਂ ਕਰ ਸਕਦੇ ਹਾਂ। ਹੁਣ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਜ਼ਿੰਕ ਦੀ। ਵੈਸੇ ਕਣਕ ਦੀ ਫਸਲ ਵਿੱਚ ਕਿਸਾਨ ਵੀਰੋ ਜ਼ਿੰਕ ਦੀ ਘਾਟ ਨਹੀਂ ਆਉਂਦੀ, ਪਰ ਜੇਕਰ ਆਪਾਂ 0.5% ਜ਼ਿੰਕ ਸਲਫੇਟ ਦੀ ਇੱਕ ਜਾਂ ਦੋ ਸਪਰੇਹਾਂ ਸਿੱਟੇ ਨਿਕਲਣ ਸਮੇਂ ਤੋਂ ਦਾਣੇ ਬਣਨ ਸਮੇਂ ਤੱਕ ਕਰ ਦਈਏ ਤਾਂ ਇਸ ਨਾਲ ਦਾਣਿਆਂ ਵਿੱਚ ਜ਼ਿੰਕ ਦੀ ਮਾਤਰਾ ਵਧ ਜਾਂਦੀ ਹੈ। ਇਸ ਨਾਲ ਕਣਕ ਦੀ ਪੌਸ਼ਟਿਕ ਗੁਣਵੱਤਾ ਵੀ ਵੱਧਦੀ ਹੈ। ਜੇ ਕਿਸਾਨ ਵੀਰੋ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਇਹ ਵੀਡੀਓ ਹੋਰ ਕਿਸਾਨ ਵੀਰਾਂ ਨਾਲ ਵੀ ਜ਼ਰੂਰ ਸਾਂਝੀ ਕਰਨੀ, ਤਾਂ ਕਿ ਹੋਰ ਵੀ ਕਿਸਾਨ ਵੀਰ ਇਸ ਵੀਡੀਓ ਦਾ ਫਾਇਦਾ ਉਠਾ ਸਕਣ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।